ਆਫਿਸ ਤੋਂ ਨਿਕਲਣ ਲੱਗੇ, ਸਾਡੇ ਗੋਪਾਲ ਸਵੀਟ ਦੇ ਪੁਲ ਦੇ ਨੀਚੇ ਡੀਐਸਪੀ ਡੀ ਗੁਰਸ਼ੇਰ ਸਿੰਘ ਸੰਧੂ ਜਿਹੜੇ ਹੈਗੇ ਨੇ, ਇਹ ਖੜੇ ਸੀ ਆਪਣੀ ਸਕੋਰਪੀਓ ਲੈ ਕੇ। ਅਸੀਂ ਇਹਨਾਂ ਨੂੰ ਕ੍ਰਾਸ ਕੀਤਾ ਤੇ ਇਹਨਾਂ ਨੇ ਸਾਡੇ ਮਗਰ ਫਟਾਫਟ ਆਪਣੀ ਗੱਡੀ ਲਗਾ ਲਈ। ਪੰਜ ਸੌ ਮੀਟਰ ਤੇ ਜਾ ਕੇ ਜਦੋਂ ਅਸੀਂ ਆਪਣੇ ਘਰ ਨੂੰ ਪੁਲ ਉੱਪਰ ਚੜ੍ਹਨ ਲੱਗੇ ਤਾਂ ਇਹਨਾਂ ਨੇ ਜਿਪਸ ਆਪਣੀ ਸਕੋਰਪੀਓ ਲਿਆ ਕੇ ਸਾਡੇ ਮੂਹਰੇ ਕਰਤੀ, ਬੌਂਡ ਕਰਤੀ ਤੇ ਸਾਡੀਆਂ ਗੱਡੀਆਂ ਰੋਕ ਲਈਆਂ। ਮੈਂ ਮੇਰੀ ਫੋਰਚੂਨਰ ਮਗਰ ਸੀ, ਮੇਰੀ ਜਿਪਸੀ ਅੱਗੇ ਸੀ। ਮੈਂ ਆਪਣੀ ਪ੍ਰਾਈਵੇਟ ਸਿਕਿਉਰਿਟੀ ਲਿੱਤੀ ਹੋਈ ਹੈਗੀ ਆ, ਕੋਈ ਮੈਂ ਉਹਦੇ ਲਈ ਨਹੀਂ, ਮੇਰੇ ਕੋਲ ਸਾਰਾ ਫੀਮੇਲ ਸਟਾਫ ਹੈਗਾ। ਆਪਣੀ ਸਿਕਿਉਰਿਟੀ ਲਈ ਮੈਂ ਆਪਣੇ ਲਈ ਬਾਹਰ ਅੰਦਰ ਜਾਂਦਾ ਗਾ, ਕਦੇ ਕਿਤੇ ਜਾਂਦਾ, ਇਸ ਲਈ ਮੈਂ ਆਪਣੀ ਪ੍ਰੋਵਾਈਡ ਕਰੀ ਹੋਈ ਹੈਗੀ ਆ। ਤੇ ਜਦੋਂ ਇਹਨਾਂ ਨੇ ਸਾਨੂੰ ਰੋਕਿਆ ਉੱਥੇ, ਆ ਦੇਖੋ, ਆ ਉਹਨਾਂ ਦੀ ਸਕੋਰਪੀਓ ਖੜੀ ਹੈਗੀ ਆ, ਆ ਸਾਡੀ ਇਹ ਖੜੀ ਹੈਗੀ। ਇਹਨਾਂ ਨੇ ਇੱਥੇ ਰੋਕਿਆ ਤੇ ਸਾਨੂੰ ਕਹਿੰਦੇ ਵੀ ਜੀ ਤੁਸੀਂ ਮੇਰੀ ਗੱਡੀ ਦੇ ਵਿੱਚ ਰੀਡਰ ਬਿਠਾ ਦਿੰਦੇ ਨੇ ਤੇ ਦੂਜੀ ਗੱਡੀ ਵਿੱਚ ਆਮ ਪੁਲਿਸ ਮੁਲਾਜ਼ਮ ਬਿਠਾ ਦਿੰਦੇ, ਉੱਤਰ ਕੇ ਫਟਾਫਟ ਬਹਿ ਜਾਂਦੇ ਨੇ, ਕਹਿੰਦੇ ਜੀ ਸੀਆਈ ਸਟਾਫ ਨੂੰ ਗੱਡੀਆਂ ਲੈ ਲਓ। ਪੰਜ ਵੱਜ ਕੇ ਸੈਂਤੀ ਮਿੰਟ ਤੇ ਇੱਥੇ ਉਹਨਾਂ ਦੀ ਸਕੋਰਪੀਓ ਖੜੀ ਹੈ ਡੀਐਸਪੀ ਜੀ ਦੀ। ਅਸੀਂ ਇੱਥੋਂ ਚੱਲ ਕੇ ਤਿੰਨ ਨੰਬਰ ਪੈਰੇ ਤੇ ਆਉਂਦੇ ਹਾਂ। ਆਹ ਦੇਖੋ ਜੀ, ਪੰਜ ਵੱਜ ਕੇ ਪੰਤਾਲੀ ਮਿੰਟ ਤੇ ਤਿੰਨ ਨੰਬਰ ਪੈਰੇ 'ਚ ਆ ਉਹਨਾਂ ਦੀ ਗੱਡੀ ਜਾ ਰਹੀ ਹੈ। ਫਿਰ ਸਾਡੀਆਂ ਸਾਡੀਆਂ ਸਾਰੀਆਂ ਜਿਹੜੀਆਂ ਗੱਡੀਆਂ ਨੇ, ਇਹਨਾਂ ਦੇ ਪਿੱਛੇ ਪਿੱਛੇ ਸਾਨੂੰ ਸਾਡੇ ਵਿੱਚ ਬੰਦੇ, ਆਹ ਮੇਰੀ ਜਿਪਸੀ ਜਾ ਰਹੀ ਹੈਗੀ ਆ। ਤੇ ਇਹਦੇ ਵਿੱਚ ਸਾਰੀਆਂ ਫੋਟੋਆਂ ਨੇ, ਸਾਰੀਆਂ ਵੀਡੀਓਜ਼ ਨੇ। ਕਿਤੇ ਵੀ ਸਾਡੀ ਗੱਡੀਆਂ ਦੇ ਉੱਪਰ ਕੋਈ ਵੀ ਜਿਹੜਾ ਇਹਨਾਂ ਨੇ allegation ਲਗਾਇਆ ਵੀ ਲਾਲ ਬੱਤੀਆਂ ਲੱਗੀਆਂ ਹੋਈਆਂ ਸੀ, ਹੂਟਰ ਲੱਗੇ ਹੋਏ ਨੇ ਫੋਰਚੂਨਰ ਨੂੰ, ਅੱਜ ਤੱਕ ਕੋਈ ਬੰਦਾ ਸਾਬਤ ਕਰ ਦੇ ਇਸ ਚੀਜ਼ ਨੂੰ, ਮੈਂ ਸਭ ਦਾ ਦੇਣਦਾਰ ਰਹੂੰਗਾ ਵੀ ਕਿਸੇ ਕਿਸੇ ਵੀ ਚੀਜ਼ ਨੂੰ। ਹਾਂ, ਸੱਤ ਤਰੀਕ ਨੂੰ ਰਜਿਸਟਰਡ ਕੀਤਾ, ਛੇ ਤਰੀਕ ਦੀ ਘਟਨਾ ਹੈਗੀ ਹੈ ਇਹ ਜੀ। ਨਹੀਂ ਸੱਤ, ਨਹੀਂ ਨਹੀਂ, ਐਫ ਆਰ ਆਈ ਸੱਤ ਦੀ ਆ, ਸੱਤ ਤਰੀਕ ਦੀ। ਚਲੋ ਜੋ ਇਹ ਵੀ ਜਿਸ ਦਿਨ ਦੀ ਵੀ ਘਟਨਾ ਹੈਗੀ ਹੈ।
ਕਾਫੀ ਸਮਾਂ ਹੋ ਗਿਆ ਹੁਣ, ਇੰਨੇ ਦਿਨ ਬਾਅਦ ਕਾਹਤੋਂ ਕਾਰਵਾਈ?
ਹਾਂ, ਮੈਂ ਇੰਨੇ ਦਿਨ ਕਾਹਦੇ ਲਈ ਕਰੇ ਹੈਗੇ ਨੇ ਜੀ? ਦੇਖੋ, ਮੈਂ ਇੰਡੀਆ ਲਾਅ ਦੇ ਮੁਤਾਬਕ ਜੋ ਮੇਰੇ ਕੋਲ, ਦੇਖੋ ਤੁਸੀਂ ਕੋਈ ਵੀ ਅੱਜ ਮੀਡੀਆ ਆਇਆ, ਮੈਂ ਮੂੰਹ ਜ਼ਬਾਨੀ ਕਹਿ ਦੂੰਗਾ ਜੀ ਗੁਰਪਾਲ ਨੇ ਕਰਿਆ, ਤੁਸੀਂ ਕਹੋਗੇ ਕੀ ਸਬੂਤ ਆ ਤੇਰੇ ਕੋਲ? ਇਹਨਾਂ ਸਬੂਤਾਂ ਨੂੰ ਇਕੱਠੇ ਕਰਨ ਖਾਤਰ, ਕੱਲੇ ਕੱਲੇ ਕੈਮਰੇ ਦੀਆਂ ਰਿਕਾਰਡਿੰਗਾਂ ਕਰਨ ਖਾਤਰ ਅਸੀਂ ਇੱਥੇ ਕੋਰਟ ਦੇ ਵਿੱਚ, ਇੱਥੇ ਅਸੀਂ ਆਪਣੀ ਕੋਰਟ ਦੇ ਵਿੱਚ ਇਹਨਾਂ ਨੇ ਮੇਰੀ ਅਸੀਂ ਐਪਲੀਕੇਸ਼ਨ ਲਗਾਈ ਉਸੇ ਦਿਨ ਹੀ, ਦੂਸਰੇ ਦਿਨ ਵੀ ਇਹਨਾਂ ਨੇ ਜੀ ਸਾਡੇ ਨਾਲ ਨਜਾਇਜ਼ ਧੱਕਾ ਕੀਤਾ ਤੇ ਇਹ ਜਿਹੜੇ ਜਿੱਥੇ ਜਿੱਥੇ ਇਹਨਾਂ ਦੀਆਂ ਰਿਕਾਰਡਿੰਗਾਂ ਮੈਂ ਤੁਹਾਨੂੰ ਆਹ ਦਿਖਾ ਰਿਹਾ ਹੈਗਾ, ਇਹ ਇਹਨਾਂ ਦੀਆਂ ਬੌਂਡ ਕੀਤੀਆਂ ਜਾਣ ਰਿਕਾਰਡਿੰਗਾਂ ਬਕਾਇਦਾ। ਇਹ ਸਾਡੇ ਹਰ ਖਰੜ ਕੋਰਟ ਦੇ ਵਿੱਚ ਬਕਾਇਦਾ ਉੱਥੇ ਨੋਟਿਸ ਆ ਆ ਸਾਡੇ ਕੋਲ, ਉਹਦਾ ਵੀ ਤੁਹਾਨੂੰ ਮੈਂ ਸਰਟੀਫਿਕੇਟ ਕਾਪੀ ਦੇ ਦਿੰਦਾ ਵੀ ਅਸੀਂ ਉੱਥੇ ਅਪਲਾਈ ਕੀਤਾ ਕਿ ਨਹੀਂ ਕੀਤਾ। ਮੈਂ ਦੋਸ਼ੀ ਹਾਂ, ਠੀਕ ਹੈ, ਪਰ ਮੈਂ ਅਪਲਾਈ ਕਰਦਾ ਫਿਰਦਾ ਵੀ ਆਹ ਚੀਜ਼ ਕਢਾਓ ਜੀ, ਆਹ ਚੀਜ਼ ਕਢਾਓ, ਠੀਕ ਹੈ। ਉਸ ਤੋਂ ਬਾਅਦ ਮੈਂ ਅਗਲਾ ਕਦਮ ਇਹਨਾਂ ਦੇ ਸੀਨੀਅਰ ਆਫੀਸਰਾਂ ਨੂੰ, ਆਪਣੇ ਯਾਦਵ ਜੀ ਨੂੰ ਚੰਡੀਗੜ੍ਹ ਜਾ ਕੇ ਮਿਲਿਆ। ਆਹ ਦੇਖੋ, ਆਹ ਯਾਦਵ ਜੀ ਦਾ ਕਾਰਡ। ਉਸੇ ਉਸ ਤੋਂ ਅਗਲੇ ਦਿਨ ਕਿ ਮੇਰੇ ਨਾਲ ਜੀ ਇਹਨਾਂ ਨੇ ਆਹ ਕੁਛ ਕੀਤਾ ਹੈਗਾ ਤੇ ਮੇਰੇ ਨਾਲ ਨਜਾਇਜ਼ ਧੱਕਾ ਕਰ ਰਹੇ ਨੇ, ਤੇ ਇਹਦੀ ਉਹਨਾਂ ਨੇ ਇਨਕੁਆਇਰੀ ਜਸਕਰਨ ਸਿੰਘ ਜੀ ਨੂੰ ਰੇਂਜ ਨੂੰ ਮਾਰਕ ਕਰਤੀ। ਆਹ ਦੇਖੋ, ਆਹ ਉਹਨਾਂ ਦੀ ਜਸਕਰਨ ਸਿੰਘ ਦੀ ਇਨਕੁਆਇਰੀ, ਠੀਕ ਹੈ। ਅੱਜ ਇੱਕ ਮਹੀਨਾ ਬੀਤ ਗਿਆ, ਕੋਈ ਲੈਣ ਦੇਣ ਨਹੀਂ, ਕੋਈ ਕਿਸੇ ਨੂੰ ਕੁਛ ਨਹੀਂ ਹੈਗਾ।
ਚਲੋ ਹੁਣ ਆਪਾਂ ਮੇਨ ਪਹਿਲਾਂ ਮੁੱਦੇ ਤੇ ਆਉਂਦੇ ਹਾਂ। ਸਾਨੂੰ ਉੱਥੇ ਸੀਆਈ ਸਟਾਫ ਲੈ ਕੇ ਜਾਂਦੇ ਨੇ, ਸੀਆਈ ਸਟਾਫ ਦੇ ਵਿੱਚ ਲਿਜਾ ਕੇ ਤੁਸੀਂ ਵਿਦ ਤੁਸੀਂ ਇਹ ਇਹ ਚੀਜ਼ ਪ੍ਰੂਵ ਕਰ ਲਓ ਵੀ ਉੱਥੇ ਸੀਆਈ ਸਟਾਫ ਦੇ ਵਿੱਚ ਬੜੇ ਬੜੇ ਕੈਮਰੇ ਲੱਗੇ ਹੋਏ ਨੇ। ਤੁਸੀਂ ਖੁਦ ਇਹਨਾਂ ਨੂੰ ਇਹ ਚੀਜ਼ ਨੂੰ ਪੁੱਛ ਲਿਓ ਵੀ ਤੁਸੀਂ ਉਹ ਕੈਮਰੇ ਦੀ ਰਿਕਾਰਡਿੰਗ ਹੀ ਦਿਖਾ ਦਿਓ ਵੀ ਡੀਐਸਪੀ ਸਾਹਿਬ ਵੀ ਤੁਸੀਂ ਆਪਣੀ ਰਿਕਾਰਡਿੰਗ ਹੀ ਦਿਖਾ ਦਿਓ। ਜੇ ਤੁਹਾਨੂੰ ਦਿਖਾ ਦੇਣ ਤੇ ਉਹਦੇ ਵਿੱਚ ਸਾਡੀ ਗੱਡੀਆਂ ਦੇ ਉੱਪਰ ਬੱਤੀਆਂ ਲੱਗੀਆਂ ਹੋਈਆਂ ਹੋਣ, ਅਸੀਂ ਉਤਰਦੇ ਵੀ ਹਾਂ, ਡੀਐਸਪੀ ਸਾਹਿਬ ਵੀ ਉਤਰਦੇ ਨੇ, ਤਾਂ ਮੈਂ ਫਿਰ ਵੀ ਉਸ ਚੀਜ਼ ਦਾ ਦੇਣਦਾਰ ਹਾਂ। ਨਹੀਂ, ਮੇਰੀ ਦੇਖੋ ਮੇਰੀ ਮੈਂ ਇਹੀ ਚੀਜ਼ ਤੇ ਤਾਂ ਮੈਂ ਦੇਖੋ ਦੇਖੋ ਜਿਹੜੀ ਦੁਸ਼ਮਣੀ ਆ, ਮੈਨੂੰ ਨਹੀਂ ਪਤਾ ਮੇਰਾ ਦੁਸ਼ਮਣ ਕੌਣ ਆ, ਤੇ ਮੇਰੇ ਨਾਲ ਮੈਂ ਜਦੋਂ ਸਹੀ ਆ ਤੇ ਮੇਰੇ ਨਾਲ ਡੀਐਸਪੀ ਸਾਹਿਬ ਨੇ ਕਿਉਂ ਇਦਾਂ ਕੀਤਾ?
ਤੁਹਾਨੂੰ ਤੁਹਾਨੂੰ ਕਿਉਂ ਹੈ ਇਹ ਗੱਲ
ਮੇਰੇ ਬਾਈ ਸਾਲ ਦੇ ਕੈਰੀਅਰ ਦੇ ਉੱਪਰ ਮੈਨੂੰ ਮੇਰੇ ਕੈਰੀਅਰ ਦੇ ਉੱਪਰ ਮੈਨੂੰ ਮੈਨੂੰ ਅਰਸ਼ ਤੋਂ ਥਰ ਤੇ ਥੱਲੇ ਕਿਉਂ ਗੇਰਿਆ ਗਿਆ?
ਸਰ, ਇਹੀ ਤਾਂ ਸਵਾਲ ਹੈ ਕਿ ਸਿਰਫ ਤੁਹਾਨੂੰ ਹੀ ਕਿਉਂ? ਬਾਕੀ ਅਹ, ਸ਼ਹਿਰ 'ਚ ਬਹੁਤ ਸੇ ਬੰਦੇ ਰਹਿੰਦੇ ਨੇ, ਬਹੁਤ ਸੇ ਜੋ ਨਾਮਚੀਨ ਚਿਹਰੇ ਵੀ ਨੇ, ਸਿਰਫ ਤੁਹਾਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ?
ਹੂੰ ਦੇਖੋ ਇਹ ਇਹਦਾ ਜਵਾਬ ਇਹਦੇ ਜਵਾਬ ਲਈ ਮੈਂ ਐਪਲੀਕੇਸ਼ਨ ਵੀ ਲਾਈ ਹੈ ਇਹਨਾਂ ਦੇ ਸੀਨੀਅਰ ਆਫੀਸਰਾਂ ਨੂੰ, ਮੈਨੂੰ ਕੁਝ ਨਹੀਂ ਮਿਲਿਆ, ਮੈਨੂੰ ਉੱਥੋਂ ਕੋਈ ਰਿਸਪੌਂਸ ਨਹੀਂ ਮਿਲਿਆ ਹੈਗਾ। ਮੈਂ ਅੱਜ ਤੁਹਾਡੇ ਮੂਹਰੇ ਇਸੇ ਲਈ ਤਾਂ ਮੈਂ ਆਇਆ ਤੁਹਾਡੇ ਮੂਹਰੇ ਕਿ ਵੀ ਮੈਨੂੰ ਇਹ ਚੀਜ਼ ਦਾ ਮੈਨੂੰ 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 ਹਾਂਜੀ ਮੰਗ ਮੇਰੀ ਇਹ ਹੈ ਕਿ ਜੀ ਇਹਨਾਂ ਦੇ ਉੱਪਰ ਪੂਰੀ ਜੋ ਕਾਨੂੰਨੀ ਕਾਰਵਾਈ ਬਣਦੀ ਆ, ਮੈਨੂੰ ਨਜਾਇਜ਼ ਤੌਰ ਤੇ ਮੇਰੀ ਗੱਡੀ ਦੇ ਉੱਪਰ ਜਿਹੜੀ ਇਹਨਾਂ ਨੇ ਬੱਤੀਆਂ ਲਾ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਠੀਕ ਆ।
ਕੀ ਮੰਗ?
ਹੁਣ ਤੁਸੀਂ ਦੇਖੋ ਮੈਨੂੰ ਚੋਰ ਡਾਕੂ ਬਣਾਤਾ।
ਗੱਡੀਆਂ ਗੱਡੀਆਂ ਕਿੱਥੇ ਨੇ?
ਹਾਂਜੀ, ਗੱਡੀਆਂ ਸਾਨੂੰ ਦੇਤੀਆਂ ਕੋਰਟ ਨੇ, ਵਾਪਸ ਕਰਤੀਆਂ ਨੈਕਸਟ ਅਗਲੇ ਦਿਨ, ਤੀਸਰੇ ਦਿਨ ਸਾਡੀਆਂ ਗੱਡੀਆਂ ਸਾਨੂੰ ਵਾਪਸ ਕਰਤੀ।
ਉਹ ਬੱਤੀਆਂ ਲੱਗੀਆਂ ਸੀ?
ਹਾਂਜੀ ਹਾਂ, ਸੁਪਰਦਾਰੀਆਂ ਲੱਗੀਆਂ ਨੇ ਅਸੀਂ। ਹਾਂਜੀ ਨਹੀਂ ਜੀ ਨਹੀਂ, ਬਿਲਕੁਲ ਕੋਈ ਕੋਈ ਬੱਤੀਆਂ ਨਹੀਂ ਸੀ ਲੱਗੀਆਂ ਹੋਈਆਂ।
ਉਦੋਂ ਬੱਤੀਆਂ ਲੱਗੀ ਕੋਈ ਹੂਟਰ?
ਮੈਂ ਕਿਹਾ ਜੀ ਕੁਛ ਵੀ ਨਹੀਂ ਹੈਗਾ।
ਤੇ ਮੇਰਾ ਤਾਂ ਜਿਹੜਾ ਤੁਸੀਂ ਇੱਕ ਆਪਣੀ ਉਹਦੇ ਦੱਸਿਆ, ਜਿਹੜੀ ਐਫ ਆਈ ਆਰ ਤੁਹਾਡੇ ਤੇ ਹੋਈ, ਉਹਦੇ ਤੇ ਹੈ ਕਿ ਵੀ ਨਾਕਾ ਲੱਗਿਆ ਸੀ, ਉੱਥੇ ਤੁਹਾਨੂੰ ਫੜਿਆ ਗਿਆ ਸੀ।
ਹਾਂਜੀ, ਇਹਨਾਂ ਨੇ ਦੇਖੋ ਡੀਐਸਪੀ ਸਾਹਿਬ ਨੇ ਸਾਨੂੰ ਜਦੋਂ ਲੈ ਕੇ ਆਏ, ਇਹ ਤਾਂ ਸਾਨੂੰ ਅਗਲੇ ਦਿਨ ਪਤਾ ਲੱਗਦਾ ਵੀ ਇਹਨਾਂ ਨੇ ਕ੍ਰਿਸਚੀਅਨ ਸਕੂਲ ਦੇ ਕੋਲ ਨਾਕਾ ਲਗਾਇਆ ਹੋਇਆ ਹੈਗਾ। ਨਾਕੇ ਦੇ ਵਿੱਚ ਉੱਥੇ ਇਹਨਾਂ ਨੇ ਸ਼ੋਅ ਕਰਿਆ ਹੈਗਾ ਕਿ ਜੀ ਇੱਥੋਂ ਜੀ ਗੁਰਪ੍ਰੀਤ ਜੀ ਕਾਫਲਾ ਲੈ ਕੇ ਲੰਘ ਰਹੇ ਸੀ ਅੱਠ ਵਜੇ। ਮੈਂ ਮੇਰੀ ਇੱਕ ਜਿਪਸੀ, ਇੱਕ ਮੇਰੀ ਫੋਰਚੂਨਰ ਆ, ਇਹ ਕਾਫਲਾ ਲਾ ਲਓ ਚਾਹੇ ਜੋ ਮਰਜ਼ੀ ਲਾ ਲਓ, ਤੇ ਉਹ ਇਹੋ ਜਿਹੀ ਜਗ੍ਹਾ ਤੁਸੀਂ ਵੀ ਕਦੇ ਅੱਜ ਸ਼ਾਮ ਨੂੰ ਅੱਠ ਵਜੇ ਜਾ ਆਏ ਹੋ, ਉਹ ਸੁੰਨ ਸਰੈਣ ਏਰੀਆ ਹੈਗਾ, ਉੱਥੇ ਕੋਈ ਦੁਕਾਨ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਹੈਗੀ। ਇਹ ਕਹਿੰਦੇ ਨੇ ਜੀ ਉਹਦੇ ਵਿੱਚ ਭੀੜ ਭੜੱਕਾ, ਰੂਫਲੀ ਇੰਨੀ ਤੇਜ਼ ਗੱਡੀ ਚਲਾ ਰਹੇ ਨੇ ਕਿ ਵੀ ਖਤਰਾ ਪੈ ਗਿਆ ਲੋਕਾਂ ਨੂੰ, ਇਹਨਾਂ ਦੇ ਉੱਪਰ ਅਸੀਂ ਗੱਡੀਆਂ ਘੇਰੀਆਂ ਇਹਨਾਂ ਦੀਆਂ। ਉਹ ਸਿਰਫ ਇੱਕ ਮਨਘੜਤ ਕਹਾਣੀਆਂ ਨੇ ਸਰ। ਉਹਦੇ ਸਾਡੇ ਤੇ ਜਿਹੜਾ ਪਰਚਾ ਦਰਜ ਹੋਇਆ, ਇਹਨਾਂ ਨੇ ਇੱਕ ਤਾਂ ਸਾਡੇ ਰਫ ਗੱਡੀ ਦਾ ਕੀਤਾ ਹੈਗਾ ਤੇ ਇੱਕ ਸਾਡੇ ਉੱਪਰ ਬੱਤੀਆਂ ਲਗਾਈਆਂ ਨੇ ਪੀਸੀਆਰ।
ਕਿੰਨੇ ਬੰਦੇ ਦੋਸ਼ੀ ਬਣਾਏ ਗਏ ਨੇ?
ਦੋਸ਼ੀ ਇਹਦੇ ਵਿੱਚ ਸਾਨੂੰ ਦੋ ਜਣਿਆਂ ਨੂੰ ਬਣਾਇਆ ਗਿਆ, ਇੱਕ ਮੈਨੂੰ ਬਣਾਇਆ ਗਿਆ ਤੇ ਨਿਸ਼ੂ ਨੂੰ ਬੁਲਾ, ਡਰਾਈਵਰ ਨੂੰ ਬੁਲਾ, ਇੱਕ ਡਰਾਈਵਰ ਨੂੰ ਬਣਾਇਆ ਗਿਆ ਜਿਹੜਾ ਜਿਪਸੀ ਚਲਾਉਂਦਾ ਸੀ।
ਤੇ ਕਿੰਨੇ ਤੁਹਾਡੇ ਕੋਲ ਕਿੰਨੀ ਸਿਕਿਉਰਿਟੀ?
ਮੇਰੇ ਕੋਲ ਸੱਤ ਅੱਠ ਗਨਮੈਨ ਹੈਗੇ ਨੇ ਜੀ।
ਤੇ ਉਹ ਜਿਹੜੇ ਸਰਕਾਰੀ ਨੇ ਉਹ
ਨਹੀਂ, ਉਹ ਪ੍ਰਾਈਵੇਟ ਗਨਮੈਨ ਨੇ ਜੀ, ਆਰਮੀ ਰਿਟਾਇਰਡ ਹੈਗੇ ਨੇ। ਹਾਂ, ਮੈਂ ਪ੍ਰਾਈਵੇਟ ਸਿਕਿਉਰਿਟੀ ਲਿੱਤੀ ਹੋਈ ਹੈਗੀ ਆ।
ਤੇ ਉਹਨਾਂ ਦੀ ਤੁਸੀਂ ਡਰੈਸਅਪ ਕਿੱਦਾਂ ਦੀ ਕੀਤੀ?
ਉਹਨਾਂ ਦੀ ਡਰੈਸ ਅਪ ਜਿਵੇਂ ਆਮ ਇੱਕ ਆਪਣੀ ਆ ਆ ਖੜੇ ਨੇ ਜੀ ਡਰੈਸ ਅਪ, ਆ ਜਾਓ ਵੀ ਸਾਰੇ ਜਾਣੇ ਸਾਹਮਣੇ ਦਿਖਾ ਦਿਓ ਡਰੈਸ ਅਪ ਇਹਨਾਂ ਦੇ। ਆਹ ਡਰਾਈਵਰ ਸੀ ਜੀ ਜਿਪਸੀ ਵਾਲਾ, ਜਿਹੜਾ ਉਸ ਟਾਈਮ ਇਹ ਜਿਪਸੀ ਚਲਾਉਂਦਾ ਸੀ, ਤੇ ਮੈਨੂੰ ਤਾਂ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਡਰਾਈਵਰ ਬਣਾਤਾ ਵੀ ਇਹ ਫੋਰਚੂਨਰ ਚਲਾਉਂਦਾ ਸੀ। ਹਾਲਾਂਕਿ ਆਹ ਬੰਦਾ ਪੁੱਛੋ ਇਹਨੂੰ, ਆਜੋ ਵੀ ਫੋਰਚੂਨਰ ਕੌਣ ਚਲਾਉਂਦਾ ਸੀ, ਵੀ ਫੋਰਚੂਨਰ ਇਹ ਚਲਾ ਰਿਹਾ ਸੀ, ਜਦ ਕਿ ਮੈਨੂੰ ਸ਼ੋਅ ਕਰਤਾ ਕਿ ਜੀ ਫੋਰਚੂਨਰ ਤੂੰ ਚਲਾਉਣਾ ਗਾ। ਤੇ ਇਹਨਾਂ ਨੂੰ ਇਹ ਛੁੱਟੀ ਤੇ ਸੀ ਉਸ ਦਿਨ, ਤੇ ਇਹਨਾਂ ਨੂੰ ਪੁੱਛੋ ਵੀ ਇਹਨਾਂ ਨਾਲ ਇਹਨਾਂ ਨਾਲ ਉਹਨਾਂ ਨੇ ਕੀ ਜਾਤੀ ਕੀਤੀ ਹੈਗੀ ਆ। ਆ ਬੈਠੇ ਕੋਈ ਮੈਨੂੰ ਇਹਨਾਂ ਦੇ ਉੱਪਰ ਸਰਕਾਰੀ ਚੀਜ਼ ਦਾ ਲੋਗੋ ਦੇਖੋ ਲੋਇਨ ਦਾ ਲੱਗਿਆ ਹੋਇਆ ਸਟਿੱਕਰ।
ਹੋਵੇ ਉਹਨਾਂ ਦਾ ਇਹ ਡਰੈਸ ਨੂੰ ਦੇਖ ਕੇ ਭੁਲੇਖਾ ਨਹੀਂ ਪੈਂਦਾ ਕਿ ਜਿਵੇਂ ਕਮਾਂਡੋ ਦੀ ਡਰੈਸ ਹੁੰਦੀ ਹੈ ਜਿਹੜੀ ਜਿਹੜੇ ਸਰਕਾਰੀ ਜਿਹੜੇ ਸਰਕਾਰੀ ਗਨਮੈਨ ਚੱਲਦੇ ਆ, ਉਦਾਂ ਦਾ ਭੁਲੇਖਾ ਲੱਗਦਾ ਹੀ ਹੈ।
ਅੱਗੇ ਆ ਜਾਓ ਜੀ ਤੁਸੀਂ। ਦੇਖੋ ਸਰ, ਇੱਕ ਵੇਟਰ ਦੀ ਸੁਣੋ, ਮੈਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ। ਦੇਖੋ ਸਰ, ਮੈਂ ਇੱਕ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ ਨਾ, ਇਹ ਕੁਐਸਚਨ ਤੁਸੀਂ ਲਾਅ ਐਂਡ ਸਿਕਿਉਰਿਟੀ ਵਾਲੇ ਨੂੰ ਪੁੱਛੋ ਨਾ ਵੀ ਜਿਨ੍ਹਾਂ ਨੇ ਇਹਨੂੰ ਯਾਰ ਮੈਂ ਤਾਂ ਨਹੀਂ ਪਵਾਈ ਹੈਗੀ ਇਹਨਾਂ ਤੇ ਆ ਖੜੇ ਨੇ। ਮੈਨੂੰ ਤਾਂ ਸਿਕਿਉਰਿਟੀ, ਮੈਂ ਤਾਂ ਸਿਕਿਉਰਿਟੀ ਨੂੰ ਪੈਸੇ ਦਿੰਨਾ ਗਾ, ਮੇਰੇ ਕੋਲ ਬਕਾਇਦਾ ਮੈਂ ਹਰ ਮਹੀਨੇ ਉਹਨਾਂ ਨੂੰ ਪੇ ਕਰਦਾਗਾ। ਇਹ ਤਾਂ ਉਹਨਾਂ ਨੇ ਕੋਟੀਆਂ, ਸਵਾਟਰ ਜੋ ਕੁਝ ਦਿੱਤਾ ਉਹਨਾਂ ਨੇ ਦਿੱਤਾ, ਮੈਂ ਨਹੀਂ ਦਿੱਤਾ ਆਪਦੇ ਕੋਲੋਂ ਕੋਈ। ਆ ਖੜੇ ਨੇ, ਪੁੱਛੋ ਤੁਸੀਂ ਇਹਨਾਂ ਨੂੰ ਵੀ ਜੇ ਮੈਂ ਕੁਝ ਦਿੱਤਾ ਹੋਵੇ ਇਹਨਾਂ ਨੂੰ। ਤੇ ਇਹਨਾਂ ਨਾਲ ਕੀ ਬਦਤਮੀਜ਼ੀਆਂ ਹੋਈਆਂ, ਕੋਟ ਲਾਓ, ਫਲਾਣਾ ਲਾਓ, ਇਹ ਕਰੋ। ਉਹ ਡਰਾਈਵਰ ਆ, ਉਹਦੇ ਕੌਣ ਚਲਾਉਂਦਾ ਸੀ ਜੀ ਫੋਰਚੂਨਰ, ਦੱਸ ਦਿਓ ਇਹਨੂੰ ਮੈਨੂੰ। ਇਹ ਐਫ ਆਰ ਆਈ ਦੇ ਵਿੱਚ ਮੈਨੂੰ ਸ਼ੋਅ ਕੀਤਾ ਗਿਆ ਹੈਗਾ। ਆਪਣੀ ਗੱਡੀ ਦੇ ਉੱਪਰ ਕਦੇ ਵੀ ਕੋਈ ਬੱਤੀ ਲੱਗੀ ਹੋਈ ਸੀ?
ਤੇ ਤੁਹਾਨੂੰ ਟਾਰਗੇਟ ਕਿਉਂ ਕੀਤਾ ਗਿਆ ਭਾਜੀ? ਉਹਦਾ ਉਹਦਾ ਕਾਰਨ ਦੱਸੋ, ਟਾਰਗੇਟ ਕਿਉਂ ਕਰ ਰਹੇ ਹੋ?
ਸਰ ਦੇਖੋ, ਮੈਂ ਟਾਰਗੇਟ, ਮੈਂ ਤੁਹਾਨੂੰ ਇਹੀ ਚੀਜ਼ ਕਹਿਣਾ ਗਾ ਕਿ ਟਾਰਗੇਟ ਇਹ ਤਾਂ ਦੇਖੋ ਹੁਣ ਗੁਰਸਾ ਆਪਣੇ ਗੁਰਸ਼ੇਰ ਸਿੰਘ ਜਾਣਦੇ ਨੇ ਜਾਂ ਗੁਰਪ੍ਰਤਾਪ ਜੀ ਜਾਣਦੇ ਨੇ, ਜਿਨ੍ਹਾਂ ਨੇ ਮੇਰੇ ਤੇ ਇਹ ਸਾਰਾ ਕੁਝ ਕੀਤਾ ਹੈਗਾ। ਇਹ ਮੇਰੀ ਵਾਈਫ ਹੈਗੇ ਨੇ ਜੀ, ਇਹ ਮੇਰੇ ਸਾਡੇ ਐਚ ਆਰ ਨੇ ਸਾਡੇ ਆਫਿਸ ਦੇ, ਹਾਂ ਮੋਹਾਲੀ ਦੇ ਵਿੱਚ। ਸਾਡੇ ਜਲੰਧਰ ਵੀ ਆਫਿਸ ਹੈਗਾ ਜੀ, ਲੁਧਿਆਣੇ ਵੀ ਆਫਿਸ ਹੈਗਾ, ਅੰਮ੍ਰਿਤਸਰ ਸਾਡਾ ਹੈਗਾ ਜੀ। ਸਾਨੂੰ ਇੱਕ ਪ੍ਰੋਫਾਈਲ ਕਰਨ ਨੂੰ ਕੋਈ ਵੀ ਬੰਦਾ ਸਾਨੂੰ ਦੇ ਦਿੰਦਾ ਰਿਸ਼ਤੇ ਦੀ। ਸਾਨੂੰ ਸਾਡੇ ਕੋਲ ਆਈ ਪੀ ਐਸ, ਪੀ ਸੀ ਐਸ, ਜੱਜ, ਹਰ ਤਰ੍ਹਾਂ ਦੇ ਰਿਸ਼ਤੇ ਆਉਂਦੇ ਨੇ, ਹਰ ਹਰ ਤਰ੍ਹਾਂ ਦੇ।
ਕਿਸ ਨਾਮ ਤੇ ਕੰਪਨੀ ਕੰਪਨੀ ਕਿਸ ਨਾਮ ਦੀ ਤੁਹਾਡੀ?
ਸਾਡੀ ਈਜੀ ਦੇ ਨਾਮ ਤੇ ਕੰਪਨੀ ਹੈਗੀ ਹੈ ਜੀ। ਸਾਡੀ ਕੰਪਨੀ ਤੇ ਅੱਜ ਤੱਕ ਕੋਈ ਵੀ ਕੇਸ ਰਜਿਸਟਰਡ ਹੋਵੇ ਤਾਂ ਮੈਂ ਜ਼ਿੰਮੇਵਾਰ ਹਾਂ ਉਸ ਚੀਜ਼ ਲਈ। ਦੇਖੋ ਰਿਸ਼ਤਾ ਸੀ, ਦੇਖੋ ਸਾਡਾ ਇੱਕ ਬਿਜ਼ਨਸ ਆ, ਰਿਸ਼ਤਾ ਹੋਣਾ ਨਾ ਹੋਣਾ ਮੇਰੇ ਹੱਥ ਨਹੀਂ ਹੁੰਦਾ। ਮੇਰਾ ਕੰਮ ਆ ਅਗਲੇ ਦੀ ਪ੍ਰੋਫਾਈਲ ਇੱਥੋਂ ਚੱਕੀ ਅਗਲੇ ਤੱਕ ਪਹੁੰਚਾਉਣੀ। ਇਹ ਕੋਈ ਮੱਝ ਗਊ ਤਾਂ ਹੈ ਨਹੀਂ ਕਿ ਜੀ ਮੈਂ ਅਗਲੇ ਨੂੰ ਕਹੂੰਗਾ ਜੀ ਉਹਨੇ ਮੈਨੂੰ ਪੱਚੀ ਹਜ਼ਾਰ ਜਾਂ ਵੀਹ ਹਜ਼ਾਰ ਦੇ ਦਿੱਤਾ ਤੇ ਤੂੰ ਰਿਸ਼ਤਾ ਕਰ ਦੇ।
ਤੁਹਾਡੇ ਕੋਲ ਸ਼ਿਕਾਇਤ ਹੈ ਕਿ ਪੁਲਿਸ ਕੋਲ ਪੁਲਿਸ ਨੂੰ?
ਦੇਖੋ ਸ਼ਿਕਾਇਤਾਂ ਮੈਂ ਤੁਹਾਨੂੰ ਕੀ ਦੱਸਦਾ ਹੈਗਾ, ਕੰਪਲੇਂਟ ਕੋਈ ਵੀ ਥੋੜ੍ਹੀਆਂ ਮੋਟੀਆਂ ਜਿਵੇਂ ਇੱਕ ਨਿੱਜੀ ਬਿਜ਼ਨਸ ਚੱਲਦੀਆਂ ਰਹਿੰਦੀਆਂ ਨੇ ਜੀ, ਇਹਨਾਂ ਨੇ ਪੈਸੇ ਲੈ ਲਏ, ਮੇਰਾ ਕਿਰਾਇਆ ਨਹੀਂ, ਉਹ ਇੱਕ ਨਿੱਜੀ ਹੋ ਗਿਆ। ਹਾਂ, ਸਾਡੀ ਕੋਈ ਕੰਪਲੇਂਟ ਹੈਗੀ ਆ ਤਾਂ ਸਾਡੇ ਤੇ ਐਫ ਆਰ ਆਈ ਦਰਜ ਕਰੋ। ਮੈਂ ਕਦੋਂ ਕਹਿੰਦਾ ਕਿ ਮੇਰੇ ਮੈਂ ਕੰਪਲੇਂਟ ਕਰੀ ਵੀ ਮੇਰੇ ਚਾਰ ਸੌ ਵੀਹ ਕਰੋ, ਫਿਰ ਮੇਰੇ ਤੇ ਬੱਤੀਆਂ ਲਾ ਕੇ ਕੰਪਲੇਂਟ ਦਰਜ ਕਰੋਗੇ ਤੁਸੀਂ? ਕੰਪਲੇਂਟ ਕੰਪਲੇਂਟ ਦੇਖੋ, ਮੈਂ ਕੋਈ ਚੀਜ਼ ਇੱਕ ਕੰਮ ਕਰਦਾ ਤੇ ਮੇਰੇ ਤੇ ਕੱਲ੍ਹ ਨੂੰ ਤਿੰਨ ਸੌ ਕੋਈ ਮੰਨ ਲਓ ਇਹਨਾਂ ਨੇ ਗੱਡੀ ਦੇ ਵਿੱਚ ਕੱਲ੍ਹ ਨੂੰ ਪਿਸਟਲ ਰੱਖ ਦਿੰਦੇ ਤਾਂ ਕੌਣ ਜ਼ਿੰਮੇਵਾਰ ਸੀ? ਮੈਨੂੰ ਤਾਂ ਘਰੇ ਭੇਜਤਾ ਤੇ ਜੋ ਮਰਜ਼ੀ ਕਰ ਲੈਣ। ਤੋਂ ਅਗਲੇ ਪੁਆਇੰਟ ਤੇ ਆਉਂਦੇ ਹਾਂ। ਇਹਨਾਂ ਨੇ ਸਾਨੂੰ ਘਰ ਭੇਜਤਾ ਰਾਤ ਨੂੰ ਵੀ ਤੁਸੀਂ ਚਲੇ ਜਾਓ। ਸਵੇਰੇ ਸਾਨੂੰ ਆਹ ਨਿਊਜ਼ ਪਤਾ ਲੱਗਦੀ ਹੈ, ਸਾਰਾ ਕੁਝ ਹੋ ਗਿਆ। ਜਦੋਂ ਅਸੀਂ ਗੱਡੀਆਂ ਛੁਡਵਾਈਆਂ ਆਪਦੀਆਂ, ਅਸੀਂ ਗੱਡੀਆਂ ਲੈਣ ਚਲੇ ਜਾਂਦੇ ਹਾਂ, ਤਾਂ ਇਹ ਇੱਕ ਨਾ ਇੱਕ ਖਾਕੀ ਵਰਦੀ ਦੇ ਵਿੱਚ ਇੱਕ ਚੋਰ ਲੁਟੇਰੇ ਨੇ। ਲੁਟੇਰੇ ਕਿਉਂ ਹੈਗੇ ਨੇ? ਮੇਰੀ ਗੱਡੀ ਦੇ ਜੈਕ, ਮੇਰੀ ਗੱਡੀ ਦੀਆਂ ਐਨਕਾਂ, ਮੇਰੀ ਗੱਡੀ ਦੇ ਪਰਫਿਊਮ, ਮੇਰੀ ਗੱਡੀ ਦਾ ਹਰ ਚੀਜ਼ ਇਹਨਾਂ ਨੇ ਅਸੈਸਰੀ ਸੱਤਰ ਹਜ਼ਾਰ ਰੁਪਏ ਦੀ, ਜਿਪਸੀ ਦੀ, ਉਹਦੀ ਸਾਰੀਆਂ ਚੀਜ਼ਾਂ ਮੇਰੀਆਂ ਗੱਡੀ ਦੀਆਂ ਇਹਨਾਂ ਨੇ ਕੱਢ ਲਈਆਂ। ਜਦੋਂ ਅਸੀਂ ਗੱਡੀ ਚੱਕਣ ਲੱਗੇ, ਅਸੀਂ ਕਹਿਣ ਲੱਗੇ ਵੀ ਸਰ ਇਹਦਾ ਸਮਾਨ, ਉਹ ਕਹਿੰਦੇ ਜੀ ਅਸੀਂ ਸਵੇਰੇ ਤੁਹਾਡੇ ਲਈ ਤਿਆਰ ਕਰਤਾ, ਜ਼ਿਆਦਾ ਨਾ ਬੋਲੋ, ਚੁੱਪ ਕਰਕੇ ਲੈ ਜਾਓ, ਜ਼ਿਆਦਾ ਨਾ ਬੋਲੋ, ਚੁੱਪ ਕਰਕੇ ਲੈ ਜਾਓ, ਨਿਕਲੋ ਇੱਥੋਂ, ਗੱਡੀਆਂ ਮਿਲ ਗਈਆਂ ਬਹੁਤ। ਚਲੋ ਜੀ ਅਗਲੇ ਸਟੈਪ ਤੇ ਆਉਂਦੇ ਹਾਂ ਜੀ ਅਸੀਂ। ਜਾਮਾ ਤਲਾਸ਼ੀ ਵਿੱਚ ਮੇਰੇ ਕੋਲੋਂ ਪੈਂਹਠ ਹਜ਼ਾਰ ਰੁਪਈਆ, ਤਿੰਨ ਸੌ ਰੁਪਈਆ, ਮੈਂ ਉਹਦੀ ਕਾਪੀ ਨਾਲ ਲਾਤੀ ਗੀ, ਜਿਹਦੇ ਵਿੱਚ ਪੈਂਹਠ ਹਜ਼ਾਰ ਤਿੰਨ ਸੌ ਜੋ ਪੰਜ ਸੌ ਰੁਪਈਆ ਸੀ ਤੇ ਮੇਰਾ ਇੱਕ ਆਈਫੋਨ ਸੀ ਆ ਪਿਆ ਗਾ, ਤੇ ਮੇਰੇ ਏ ਟੀ ਐਮ ਕਾਰਡ ਸੀ, ਤੇ ਇਹ ਸਾਰਾ ਕੁਝ ਉਹਨਾਂ ਨੇ ਮੇਰੀ ਜਾਮਾ ਤਲਾਸ਼ੀ ਵਕਤ ਲਿੱਤਾ। ਤੇ ਮੇਰੇ ਡਰਾਈਵਰ ਦਾ ਇੱਕ ਲਾਇਸੈਂਸ ਸੀ ਤੇ ਇੱਕ ਦਸ ਹਜ਼ਾਰ ਰੁਪਈਆ ਸੀ, ਤੇ ਇਹਨਾਂ ਨੇ ਜਾਮਾ ਤਲਾਸ਼ੀ ਦੇ ਵਿੱਚੋਂ ਸਾਰਾ ਕੁਝ ਪਾ ਲਿਆ। ਇੱਕ ਫੋਨ ਹੈ ਇਹਨਾਂ ਦਾ, ਉਹ ਹਜੇ ਉਹਨਾਂ ਦੇ ਕੋਲ ਹੀ ਪਿਆ ਗਾ। ਮੇਰਾ ਮੇਰਾ ਇਹਨਾਂ ਨੇ ਬੁਲਾ ਕੇ ਦਿੱਤਾ, ਮੈਂ ਦੱਸੋ ਕਿਉਂ ਦਿੱਤਾ ਮੈਨੂੰ ਇਹ? ਇਹਨਾਂ ਨੇ ਬਣਾਤੀ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਲਾਇਸੈਂਸ ਨਹੀਂ ਦੇ ਸਕਦੇ ਗੁਰਪ੍ਰੀਤ ਜੀ ਦਾ, ਨਾ ਅਸੀਂ ਉਹਦਾ ਲਾਇਸੈਂਸ ਦੇ ਸਕਦੇ। ਸਾਡੇ ਕੋਲ ਵਿਦ ਪ੍ਰੂਫ ਨੇ, ਇਹਨਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਕਿਸੇ ਦਾ ਲਾਇਸੈਂਸ ਨਹੀਂ ਦੇ ਸਕਦੇ, ਬਾਕੀ ਸਮਾਨ ਲੈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਉੱਥੋਂ ਕਾਗਜ਼ ਲੈ ਕੇ ਇਹਨਾਂ ਕੋਲ ਆਇਆ, ਗੁਰਪਿਆਰ ਜੀ ਨੇ ਮੈਨੂੰ ਬੁਲਾਇਆ, ਅੰਦਰ ਬਿਠਾਇਆ, ਅੰਦਰ ਬਿਠਾ ਕੇ, ਹਾਂ ਗੁਰਪ੍ਰਤਾਪ ਏ ਐਸ ਆਈ ਆ, ਇਹਨਾਂ ਨੇ ਮੈਨੂੰ ਅੰਦਰ ਪਿੱਛੇ ਜਿਹੇ ਲਿਜਾ ਕੇ ਕਮਰੇ 'ਚ ਵਾੜਿਆ, ਉੱਥੇ ਜਾ ਕੇ ਬਿਠਾਇਆ ਤੇ ਉੱਥੇ ਮੈਨੂੰ ਜਾ ਕੇ ਕਹਿੰਦੇ ਨੇ ਜੀ ਆਹ ਦੇਖੋ ਹੁਣ ਗੁੱਸਾ ਗਿੱਲਾ ਛੱਡ ਦਿਓ, ਗੁੱਸਾ ਗਿੱਲਾ ਛੱਡੋ।
ਕਿਆ ਨਾਮ ਹੈ? ਗੁਰਪ੍ਰਤਾਪ।
ਮੈਂ ਕਿਹਾ ਸਰ ਮੈਂ ਤਾਂ ਪਹਿਲਾਂ ਵੀ ਨਹੀਂ ਸੀ ਹੈਗਾ, ਮੈਂ ਮੈਨੂੰ ਇਹ ਸੀ, ਮੈਂ ਕਿਹਾ ਇੱਕ ਵਾਰ ਮੈਂ ਇਹਨਾਂ ਤੋਂ ਖਹਿੜਾ ਛਡਾਵਾਂ, ਛੱਡ ਦਿਓ। ਕੌਫੀ ਮੰਗਾਈ ਗਈ, ਕੌਫੀ ਪਿਲਾਈ ਗਈ ਤੇ ਮੈਨੂੰ ਕਹਿੰਦੇ ਗੁਰਪ੍ਰੀਤ ਜੀ ਆਹ ਮੋਬਾਇਲ ਤੁਹਾਡਾ, ਆਹ ਪੈਸੇ ਤੇ ਆਹ ਤੁਹਾਡੇ ਏ ਟੀ ਐਮ ਕਾਰਡ, ਆਹ ਲੈ ਸਾਈਨ ਕਰ ਦਿਓ ਇਹਦੇ ਉੱਪਰ। ਮੈਂ ਕਰਤੇ ਵੀ ਮੇਰੀ ਰਕਮ ਓਨੀ ਹੈ, ਮੈਂ ਸਾਈਨ ਕਰਤੇ। ਸਾਈਨ ਜਦੋਂ ਕਰੇ ਪੈਸਾ ਚੱਕ ਕੇ ਪਿੱਛੇ ਕਰ ਲਿਆ।
ਇਹ ਕਿਹਨੇ ਕੀਤਾ ਸਰ?
ਇਹ ਗੁਰ ਗੁਰਪ੍ਰਤਾਪ ਜੀ ਨੇ, ਹਾਂ ਪੈਸੇ ਫੜ ਲਏ।
ਪੈਸੇ ਕਿਹਨੇ? ਪੈਸੇ? ਅੱਛਾ।
ਕਹਿੰਦਾ ਹੁਣ ਆਪਾਂ ਸਾਰਾ ਕੁਝ ਭੁੱਲ ਜਾਓ। ਤੇ ਮੈਂ ਮੈਂ ਪੈਸੇ ਵੱਲ ਨੂੰ ਵਧਾਂ, ਉਹ ਪੈਸੇ ਪਿੱਛੇ ਨੂੰ ਖਿੱਚੇ। ਦੇਖੋ ਸਾਰਾ ਕੁਝ ਕਰ ਲਿਆ। ਮੈਨੂੰ ਕਹਿੰਦਾ, ਮੈਂ ਕਿਹਾ ਜੀ ਕੀ ਭੁੱਲਣਾ ਗਾ ਆਪਾਂ ਨੇ, ਬਸ ਕਹਿੰਦਾ ਜੋ ਕੁਝ ਕਰਨਾ ਸੀ ਅਸੀਂ ਕਰ ਲਿਆ, ਜੋ ਕੁਝ ਹੋਣਾ ਸੀ ਹੋ ਗਿਆ, ਤੁਹਾਨੂੰ ਗੱਡੀਆਂ ਮਿਲ ਗਈਆਂ, ਤੁਹਾਡਾ ਸਮਾਨ ਮਿਲ ਗਿਆ, ਤੇ ਹੁਣ ਆਪਾਂ ਓਕੇ ਆ। ਕਹਿੰਦਾ ਹੁਣ ਕੱਲ੍ਹ ਨੂੰ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈਗੀ ਆ ਤਾਂ ਅਸੀਂ ਬੈਠੇ ਹੈਗੇ ਆ, ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਗੱਲ ਹੋਵੇ ਤਾਂ ਸਾਨੂੰ ਫੋਨ ਮਾਰ, ਜਾਂ ਕੋਈ ਵੀ ਤੁਹਾਡੇ ਨਾਲ ਕਿਸ ਤਰ੍ਹਾਂ ਦਾ। ਹੁਣ ਆਪਾਂ ਨੇ ਕੋਈ ਦੁਸ਼ਮਣੀ ਵਾਲਾ ਕੰਮ ਨਹੀਂ ਕਰਨਾ ਹੈਗਾ ਆਪਾਂ, ਇਹ ਬਿਲਕੁਲ ਸੱਚਾਈ ਆ ਜੋ ਉਹਨੇ ਬੰਦੇ ਨੇ ਬੋਲੇ ਨੇ। ਮੈਂ ਕਿਹਾ ਠੀਕ ਆ। ਉਹਨਾਂ ਨੇ ਆਹ ਕੋਰਟ ਨੇ ਮੈਨੂੰ ਇੱਕ ਆਰਡਰ ਜਾਰੀ ਕੀਤਾ ਜਿਹਦੇ ਵਿੱਚ ਇਹਨਾਂ ਨੇ ਵੀ ਲਿਖਿਆ ਵੀ ਅਸੀਂ ਲਾਇਸੈਂਸ ਨਹੀਂ ਦੇ ਸਕਦੇ ਗੁਰਪ੍ਰੀਤ ਸਿੰਘ ਜੀ ਦਾ। ਇਹਨਾਂ ਨੇ ਸਿਰਫ ਉਸ ਪੈਸੇ ਦੇ ਬਦਲੇ ਮੈਨੂੰ ਕਹਿੰਦੇ ਆ ਚੱਕ, ਕਹਿੰਦੇ ਲਾਇਸੈਂਸ ਤੇਰਾ ਦੇਖ, ਕਹਿੰਦੇ ਕੋਰਟ ਨੇ ਮਨਾ ਕੀਤਾ ਪਰ ਆ ਚੱਕ, ਕਹਿੰਦੇ ਲਾਇਸੈਂਸ। ਇਹ ਕਾਹਦੇ ਲਈ ਆ? ਵੀ ਆਪਾਂ ਹੁਣ ਭਰਾ ਹੈਗੇ ਆ ਤੇ ਇਹ ਜਦੋਂ ਤੈਨੂੰ ਸਾਨੂੰ ਲੋੜ ਪਊਗੀ ਇਹ ਲਾਇਸੈਂਸ ਸਾਨੂੰ ਦੇ ਦੀ, ਅਸੀਂ ਲਿਫਾਫੇ 'ਚ ਪਾ ਕੇ ਉਹ ਦੇ ਦਾਂਗੇ, ਉਦੋਂ ਤੱਕ ਤੂੰ ਆਪਦਾ ਕੰਮ ਚਲਾਈ ਚੱਲ। ਇਹ ਲਾਇਸੈਂਸ ਇਹ ਥੋੜ੍ਹਾ ਜਿਹਾ ਗੁਰਪਿਆਰ ਨੂੰ ਜ਼ਰੂਰ ਪੁੱਛ ਲਿਓ ਵੀ ਇੱਕ ਐਫ ਆਈ ਵਿੱਚ ਤੁਸੀਂ ਜੱਜ ਜੱਜਮੈਂਟ ਦੇ ਵਿੱਚ ਤੁਸੀਂ ਲਿਖਦੇ ਹੋ ਵੀ ਲਾਇਸੈਂਸ ਨਹੀਂ ਦੇਣਾ, ਵੈਰੀਫਿਕੇਸ਼ਨ ਜਾਂ ਕੁਝ ਵੀ ਇਹਨਾਂ ਦਾ ਰੂਲ ਰੈਗੂਲੇਸ਼ਨ ਹੈਗੇ, ਵੀ ਉਹ ਲਾਇਸੈਂਸ ਕਿਸ ਖੁਸ਼ੀ ਦੇ ਵਿੱਚ ਇਹਨਾਂ ਨੂੰ ਸਾਨੂੰ ਸੌਂਪਤਾ, ਸਿਰਫ ਉਹ ਕਿਹਦੇ ਖਾਤਰ, ਉਹ ਜਿਹੜੇ ਪੈਸੇ ਸੀ। ਕਹਿੰਦੇ ਬਸ ਐਂ ਸਮਝ ਲਓ ਵੀ ਉਹਦੇ ਬਦਲੇ ਤੁਹਾਨੂੰ ਆਹ ਰਿਲੈਕਸ ਦੇਤਾ, ਇਹ ਰੱਖੋ ਤੇ ਆਪਦਾ ਘੁੰਮ ਫਿਰ ਲਓ। ਤੇ ਆਹ ਦੇਖੋ ਤੁਸੀਂ ਵੀ ਇਹ ਲਾਇਸੈਂਸ ਦੇ ਬਦਲੇ ਜਦੋਂ ਸਾਨੂੰ ਲੋੜ ਪਊਗੀ ਗੁਰਪ੍ਰੀਤ ਜੀ, ਸਾਨੂੰ ਦੋ ਦਿਨ ਪਹਿਲਾਂ ਆ ਜਾਓ, ਹੁਣ ਆਪਣੇ 'ਚ ਕੋਈ ਫਰਕ ਨਹੀਂ ਹੈਗਾ, ਚਾਹ ਪੀਓ, ਕੌਫੀ ਪੀਓ, ਸਾਨੂੰ ਦੇ ਦਿਓ, ਅਸੀਂ ਵਿੱਚ ਪਾ ਕੇ ਦੇ ਦਾਂਗੇ, ਕੋਈ ਗੱਲ ਨਹੀਂ। ਹਾਂ ਮੈਂ ਆਪਣੇ ਏ ਡੀ ਜੀ ਪੀ ਨੂੰ ਚੰਡੀਗੜ੍ਹ ਮਿਲ ਕੇ ਆਇਆ, ਯਾਦਵ ਜੀ ਨੂੰ, ਉਹਨਾਂ ਨੇ ਸਾਰੀ ਗੱਲਬਾਤ ਸੁਣੀ ਤੇ ਉਹਨਾਂ ਨੇ ਮਾਰ ਕੇ ਜਸ਼ਕਰਨ ਸਿੰਘ ਜੀ ਨੂੰ ਕਰਤੀ, ਜਸ਼ਕਰਨ ਸਿੰਘ ਜੀ ਨੇ ਐਸ ਪੀ ਨੂੰ ਕਰ ਐਸ ਐਸ ਪੀ ਜੀ ਨੂੰ ਕਰਤੀ, ਐਸ ਐਸ ਪੀ ਜੀ ਨੇ ਐਸ ਪੀ ਰੂਰਲ ਨੂੰ ਕਰਤੀ। ਠੀਕ ਹੈ, ਇੱਕ ਮਹੀਨਾ ਹੋ ਗਿਆ, ਡੇਢ ਮਹੀਨੇ ਦੇ ਤਕਰੀਬਨ ਲਗਭਗ ਇਹ ਸਾਰੀਆਂ ਚੀਜ਼ਾਂ ਚੱਲਦੇ ਨੂੰ। ਦੇਖੋ ਇੱਕ ਪੁਲਿਸ ਵਾਲਾ ਸੀਨੀਅਰ ਆਫੀਸਰ ਆ, ਇੱਕ ਐਸ ਪੀ ਉਹਦੀ ਜ਼ਿਲ੍ਹੇ ਦਾ ਹੀ ਐਸ ਪੀ ਹੈਗਾ, ਉਹ ਇਨਕੁਆਇਰੀ ਕਰੂਗਾ, ਇਕੱਠੇ ਇਹ ਕੰਮ ਕਰਦੇ ਨੇ ਇਕੱਠੇ, ਉੱਥੋਂ ਮੈਨੂੰ ਕੀ ਇਨਸਾਫ ਮਿਲੂਗਾ ਜੀ?